ਜੈ ਗੁਰਦੇਵ, ਧੰਨ ਗੁਰਦੇਵ ਜੀ। ਸੋ ਦੇਖੋ, ਸ਼ਾਮ ਦਾ ਮੌਸਮ ਕਿੰਨਾ ਸੁਹਾਣਾ ਔਰ ਕਿੰਨਾ ਸੋਹਣਾ ਬਣਿਆ ਹੋਇਆ ਹੈ। ਅਲੌਕਿਕ ਦ੍ਰਿਸ਼, ਜਿਸ ਨੂੰ ਦੇਖ ਕੇ ਦਿਲ ਕਰਦਾ ਹੈ ਕਿ ਦੇਖੀ ਜਾਵੇ। ਕੁਦਰਤ ਕੌਣ ਵਿਚਾਰਹਿ, ਕੋਈ ਨਾ ਜਾਣੇ ਭੇਤ, ਕਿ ਕੁਦਰਤ ਦੇ ਰੰਗ ਕਿਹੋ ਜਿਹੇ ਆ, ਇਹ ਕੋਈ ਨਹੀਂ ਜਾਣ ਸਕਦਾ। ਦੇਖੋ ਕਿੰਨੇ ਰੰਗ ਉਸ ਕੁਦਰਤ ਨੇ ਅਸਮਾਨ ਦੇ ਵਿੱਚ ਭਰ ਦਿੱਤੇ। ਆਪ ਦੇਖ ਸਕਦੇ ਹੋ ਸਾਹਮਣੇ ਕਿਹੋ ਜਿਹੇ ਰੰਗ ਹਨ, ਕਿਸ ਤਰ੍ਹਾਂ ਬੱਦਲਾਂ ਦੇ ਰੰਗ ਅਲੱਗ-ਅਲੱਗ ਉਸ ਪਰਮਾਤਮਾ ਨੇ ਕੀਤੇ ਹੋਏ ਆ। ਸੋ ਦੇਖੋ, ਇੱਧਰ ਦਾ ਦ੍ਰਿਸ਼ ਅਲੱਗ ਔਰ ਇੱਧਰ ਦਾ ਦ੍ਰਿਸ਼ ਅਲੱਗ। ਇਹ ਗੁਰੂ ਘਰ ਸਤਿਗੁਰੂ ਰਵਿਦਾਸ ਮਹਾਰਾਜ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ।